ਸੀਐਮ ਸਿੱਧੂ ਮੁਰਦਾਬਾਦ! ਐਮਡੀ PRTC ਮੁਰਦਾਬਾਦ! ਐਮਡੀ PRTC
PRTC ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ 6, 7, 8 ਜਨਵਰੀ 3 ਰੋਜ਼ਾ ਚੰਡੀਗੜ੍ਹ ਵਿਖੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਪ੍ਰਦਰਸ਼ਨ ਕੀਤਾ ਜਾਣਾ ਸੀ ਅਤੇ ਨਾਲ ਹੀ ਹੜਤਾਲ ਕੀਤੀ ਗਈ ਸੀ। ਪਰ ਮੁੱਖ ਮੰਤਰੀ ਵੱਲੋਂ ਮੀਟਿੰਗ ਦਾ ਸਮਾਂ ਮਿਲਣ ਤੋਂ ਬਾਅਦ ਅਤੇ ਲੋਕਾਂ ਦੀ ਖੱਜਲ ਖੁਆਰੀ ਨੂੰ ਦੇਖਦੇ ਹੋਏ ਇਹਨਾਂ ਮੁਲਾਜ਼ਮਾਂ ਵੱਲੋਂ ਆਪਣੀ ਹੜਤਾਲ ਪੋਸਟਪੋਨ ਕਰ ਦਿੱਤੀ ਗਈ ਹੈ। ਪਰ PRTC ਦੇ ਅਧਿਕਾਰੀ ਇਸ ਹੜਤਾਲ ਵਿੱਚ ਸ਼ਾਮਲ ਹੋਣ ਵਾਲੇ ਕਰਮਚਾਰੀਆਂ ਨੂੰ ਹੁਣ ਡਿਊਟੀ ਤੇ ਬਹਾਲ ਨਹੀਂ ਕਰ ਰਹੇ, ਜਿਸ ਦੇ ਰੋਸ ਵਜੋਂ PRTC ਮੁਲਾਜ਼ਮਾਂ ਵੱਲੋਂ ਡਿਪੂਆਂ ਦੇ ਬਾਹਰ ਧਰਨਾ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜੋ ਕਲਰਕ ਉਹਨਾਂ ਨਾਲ ਹੜਤਾਲ ਵਿੱਚ ਸ਼ਾਮਲ ਸਨ, ਉਹਨਾਂ ਨੂੰ PRTC ਅਧਿਕਾਰੀ ਡਿਊਟੀ ਜੁਆਇਨ ਕਰਨ ਨਹੀਂ ਦੇ ਰਹੇ, ਜਿਸ ਦੇ ਰੋਸ ਵਜੋਂ 9 ਦੇ 9 ਡਿਪੂਆਂ ਤੇ ਉਹਨਾਂ ਵੱਲੋਂ ਹੜਤਾਲ ਕੀਤੀ ਗਈ ਹੈ।
ਅਸੀਂ ਵੀ
ਗੇਟ ਬੰਦ ਕਰਨ ਦਾ ਕਾਰਨ ਇਹ ਹੈ ਸਰ, ਸਾਡੀ 6, 7, 8 ਦੀ ਹੜਤਾਲ ਰੱਖੀ ਹੋਈ ਸੀਗੀ ਤੇ 6, 7 ਕੱਲ੍ਹ ਅਸੀਂ ਸੀਐਮ ਰਿਹਾਇਸ਼ ਦਾ ਚੰਡੀਗੜ੍ਹ ਘਿਰਾਓ ਕੀਤਾ ਸੀਗਾ ਤੇ ਉੱਥੇ ਸਾਨੂੰ ਕੱਲ੍ਹ ਸੀਐਮ ਸਾਹਿਬ ਵੱਲੋਂ ਮੀਟਿੰਗ ਲਈ ਸੱਦਾ ਪੱਤਰ ਮਿਲਿਆ ਹੈਗਾ ਤੇ ਉਹਦੇ ਸੰਬੰਧ ਵਿੱਚ ਅਸੀਂ ਆਮ ਲੋਕਾਂ ਨੂੰ ਖੱਜਲ ਖੁਆਰ ਹੁੰਦੇ ਦੇਖਦੇ ਅਸੀਂ ਨੇ ਹੜਤਾਲ ਜਿਹੜੀ ਪੋਸਟਪੋਨ ਕੀਤੀ ਹੈਗੀ ਵੀ ਸੀਐਮ ਸਾਹਿਬ ਨਾਲ ਮੀਟਿੰਗ ਮਿਲ ਗਈ। ਪਰ ਸੀਐਮ ਸਾਹਿਬ ਦੀ ਮੀਟਿੰਗ ਮਿਲਣ ਤੋਂ ਬਾਅਦ ਜਿਹੜੇ ਸਾਡੇ ਅਧਿਕਾਰੀ ਨੇ ਮੈਨੇਜਮੈਂਟ ਦੇ, ਇਹ ਸਾਡੇ ਤੇ ਫੇਰ ਉਹੀ ਧੱਕੇਸ਼ਾਹੀ ਕਰ ਰਹੇ ਨੇ। ਜਿਹੜੇ ਸਾਡੇ ਵੀਰ ਕਲਰਕ ਵੀਰ ਨੇ ਸਾਡੇ ਹੜਤਾਲ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਨੂੰ ਇਹ ਡਿਊਟੀਆਂ ਤੇ ਨਹੀਂ ਬਹਾਲ ਕਰ ਰਹੇ। ਜਿਹੜੇ ਸਾਡੇ ਮੈਨੇਜਮੈਂਟ ਦੇ ਅਧਿਕਾਰੀ ਨੇ, ਪਤਾ ਨਹੀਂ ਇਹਨਾਂ ਨੂੰ ਐਂ ਲੱਗਦਾ ਵੀ ਅਸੀਂ ਟਰਾਂਸਪੋਰਟ ਮੰਤਰੀ ਜਾਂ ਸੀਐਮ ਦੇ ਆਰਡਰਾਂ ਨੂੰ ਅਸੀਂ ਨਹੀਂ ਮੰਨਦੇ, ਵੀ ਉਹਨਾਂ ਦੇ ਆਰਡਰਾਂ ਨੂੰ ਇਹ ਨਿਖੇਧੀ ਕਰਕੇ ਉਹਨਾਂ ਦੀ ਜ਼ਿਆਦਾ ਸਰਕਾਰ ਦੀ ਨਿਖੇਧੀ ਕਰਨਾ ਚਾਹੁੰਦੇ ਆ। ਉਹਨਾਂ ਨੂੰ ਆਰਡਰਾਂ ਨੂੰ ਮਤਲਬ ਨਾ ਮੰਨਦੇ ਹੋਏ ਸਾਡੇ ਜਿਹੜੇ ਕਲਰਕ ਵੀਰ ਨੇ ਉਹਨਾਂ ਨੂੰ ਡਿਊਟੀ ਤੇ ਨਹੀਂ ਬਹਾਲ ਕਰ ਰਹੇ। ਤੋ ਇਹਦੇ ਸੰਬੰਧ ਵਿੱਚ ਅਸੀਂ PRTC ਦੇ 9 ਦੇ 9 ਡਿਪੂ ਅੱਜ ਬੰਦ ਕੀਤੇ ਹੋਏ ਨੇ।
ਕਿੰਨਾ ਟਾਈਮ ਤੱਕ ਇਹ ਬੰਦ ਰਹਿਣਗੇ?
ਜਿੰਨਾ ਟਾਈਮ ਸਾਡੇ ਵੀਰਾਂ ਨੂੰ ਡਿਊਟੀ ਤੇ ਬਹਾਲ ਨਹੀਂ ਕੀਤਾ ਜਾ ਰਿਹਾ ਜੀ ਜਾਂਦਾ, ਤਾਂ ਓਨਾ ਟਾਈਮ ਅਸੀਂ ਡਿਪੂ ਬੰਦ ਕਰਾਂਗੇ। ਹੋ ਸਕਦਾ ਅਸੀਂ ਕੋਈ ਰੋਡ ਜਾਂ ਕੋਈ ਵੀ ਕਿਸੇ ਵੀ ਰੋਡ ਦਾ ਬਲੌਕ ਕਰਨਾ ਪਵੇ, ਕਿਸੇ ਵੀ ਅੱਗੇ ਤਿੱਖਾ ਸੰਘਰਸ਼ ਸਾਨੂੰ ਉਲੀਕਣਾ ਪਵੇ ਜੀ। ਹੋਈ ਹੈ ਜੀ, ਸਾਡੇ ਪ੍ਰਧਾਨ ਸਾਹਿਬਾਨ ਗਏ ਨੇ ਮੀਟਿੰਗ ਕਰਨ, ਵੀ ਜਿੱਦਾਂ ਵੀ ਕੋਈ ਹੱਲ ਨਿਕਲਦਾ ਉਹ ਆ ਕੇ ਇੱਥੇ ਦੱਸਣਗੇ ਤੇ ਉਸ ਤੋਂ ਬਾਅਦ ਸਾਡਾ ਧਰਨਾ ਪ੍ਰਦਰਸ਼ਨ ਖਤਮ ਵੀ ਹੋ ਸਕਦਾ।
ਨਾਮ ਰਮਨਦੀਪ ਸਿੰਘ ਧਾਲੀਵਾਲ ਜੀ, ਮੈਂ ਸੰਗਰੂਰ ਡਿਪੂ ਦਾ PRTC contract worker union ਦਾ ਵਾਈਸ ਪ੍ਰਧਾਨ ਹਾਂ ਜੀ। ਤੇ ਜਿਹੜੀ ਸਾਡੀ ਕੱਲ੍ਹ 6, 7 ਤੇ 8 ਤਰੀਕ ਦੀ ਹੜਤਾਲ ਸੀਗੀ, ਉਹ ਅਸੀਂ 7 ਤਰੀਕ ਨੂੰ ਪੋਸਟਪੋਨ ਹੋ ਗਈ, ਕਿਉਂਕਿ ਅਸੀਂ ਸੀਐਮ ਰਿਹਾਇਸ਼ ਦਾ ਘਿਰਾਓ ਕੀਤਾ ਸੀਗਾ ਤੇ ਉੱਥੇ ਸਾਨੂੰ ਸੀਐਮ ਸਾਹਿਬ ਦੁਆਰਾ ਭਰੋਸਾ ਦਿੱਤਾ ਗਿਆ ਤੇ ਸਾਨੂੰ 15 ਤਰੀਕ, 15 ਜਨਵਰੀ 2025 ਦੀ ਫਾਈਨਲ ਮੀਟਿੰਗ ਦਿੱਤੀ ਗਈ। ਸੋ ਉਹਨਾਂ ਦੇ ਭਰੋਸੇ ਮੁਤਾਬਕ ਅਸੀਂ ਉਹ ਹੜਤਾਲ ਪੋਸਟਪੋਨ ਕਰ ਦਿੱਤੀ ਸੀ। ਪਰੰਤੂ ਜੋ ਅੱਜ ਦਾ ਇਹ ਸਾਡਾ ਬੰਦ ਆ, ਇਹ ਬੰਦ ਸਾਡੇ ਘਟੀਆ ਮੈਨੇਜਮੈਂਟ, ਸਾਡੇ ਜੀਐਮ ਸਾਹਿਬ ਜੋ ਕਿ ਬਹੁਤ ਮਾੜੇ ਕਾਨੂੰਨ ਸਾਡੇ ਤੇ ਲੈ ਕੇ ਆ ਰਹੇ ਨੇ, ਜੋ ਸਾਡੇ ਕਲਰਕ ਵੀਰਾਂ ਨੂੰ ਡਿਊਟੀ ਤੇ ਨਹੀਂ ਪਾ ਰਹੇ, ਉਹਨਾਂ ਨੂੰ ਐਬਸੈਂਟ ਪਾ ਦਿੱਤਾ ਗਿਆ। ਸੋ ਉਹਨਾਂ ਦੇ ਸੰਬੰਧ ਵਿੱਚ ਉਹਨਾਂ ਦੀ ਅਟੈਂਡੈਂਸ ਲਵਾਉਣ ਲਈ, ਹਾਜ਼ਰੀ ਲਵਾਉਣ ਲਈ ਅਸੀਂ ਇਹਨਾਂ ਅਧਿਕਾਰੀਆਂ ਖਿਲਾਫ ਇਹ ਬੱਸ ਸਟੈਂਡ ਬੰਦ ਕੀਤਾ ਹੋਇਆ ਹੈ, ਜੋ ਕਿ ਸਰਕਾਰ ਦੇ ਵਰਕਰਾਂ ਨੂੰ ਸਰਕਾਰ ਦੇ ਹੁਕਮਾਂ ਵਿੱਚ ਜਾਣਦੇ ਨੇ। ਇਹ ਸਹੀ ਨਹੀਂ, ਮੰਨ ਲਓ ਸਰਕਾਰ ਦੀ ਪਾਲਣਾ, ਹੁਕਮਾਂ ਦੀ ਪਾਲਣਾ ਕਰਦੇ। ਸੋ ਧੰਨਵਾਦ।